ਹਾਂਜੀ, ਤੁਹਾਨੂੰ ਸਾਰਿਆਂ ਨੂੰ ਪਤਾ ਆ ਵੀ ਆਪਾਂ ਕੱਲ੍ਹ ਵੀ ਇੱਕ ਵੀਡੀਓ ਪਾਈ ਸੀ ਬਣਾ ਕੇ ਵੀ ਪਿੰਡ ਦੇ ਵਿੱਚੋਂ ਸਾਰਾ ਲੰਗਰ ਦੇ ਲਈ ਰਸਤਾਂ ਇਕੱਠੀਆਂ ਕੀਤੀਆਂ ਸੀਗੀਆਂ ਤੇ ਆਪਣਾ ਉੱਥੇ ਗਰਮ ਪਾਣੀ ਵਾਸਤੇ, ਲੰਗਰਾਂ ਵਾਸਤੇ ਲੱਕੜ ਬਾਲਣ ਜਿਹੜਾ ਇਕੱਠਾ ਕੀਤਾ ਸੀ ਪਿੰਡ ਦੇ ਵਿੱਚੋਂ। ਅੱਜ ਉਹ ਸੇਵਾਦਾਰ ਇੱਥੋਂ ਪਿੰਡ ਅੱਕਾਂ ਵਾਲੀ ਦੇ ਵਿੱਚੋਂ ਆਪਣਾ ਖਨੌਰੀ ਬਾਰਡਰ ਤੇ ਜਿਹੜਾ ਆਪਣਾ ਲੰਗਰ ਇਕੱਠਾ, ਲੰਗਰ ਵਾਸਤੇ ਰਸਤਾਂ ਇਕੱਠੀਆਂ ਕੀਤੀਆਂ ਤੇ ਲੱਕੜ ਬਾਲਣ ਇਕੱਠਾ ਕੀਤਾ ਗਾ, ਉਹ ਇੱਥੋਂ ਸਟਾਰਟਿੰਗ ਹੋ ਰਹੇ ਨੇ, ਉਹ ਅੱਜ ਲੈ ਕੇ ਜਾਣਗੇ। ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ ਸੇਵਾਦਾਰਾਂ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਪਹਿਲਾਂ ਪ੍ਰਧਾਨ ਸਾਹਿਬ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ ਅਸੀਂ ਜੀ ਅੱਜ ਰਾਸ਼ਨ ਇਕੱਠਾ ਕਰਕੇ ਖਨੌਰੀ ਬਾਰਡਰ ਤੇ ਲਿਜਾ ਰਹੇ ਹਾਂ ਜੀ, ਅੱਕਾਂ ਵਾਲੀ ਪਿੰਡ, ਜ਼ਿਲ੍ਹਾ ਮਾਨਸਾ, ਬਲਾਕ ਬੁਢਲਾਡਾ ਜੀ।
ਹਾਂਜੀ ਜੀ, ਬੋਲੋ। ਹਾਂਜੀ ਹਾਂਜੀ।
ਮੈਂ ਗੁਰਪ੍ਰੀਤ ਸਿੰਘ ਇਕਾਈ ਪ੍ਰਧਾਨ ਜੀ।
ਹਾਂਜੀ ਹਾਂਜੀ।
ਇਹ ਆਪਣੇ ਖਜ਼ਾਨਚੀ ਸਾਹਿਬ ਨੇ ਜੀ।
ਓਕੇ ਜੀ।
ਬਾਬਾ ਜੀ।
ਹਾਂਜੀ।
ਤੇ ਧੰਨਵਾਦ ਸਾਰੇ ਪਿੰਡ ਦਾ ਜੀ। ਉਸ ਘਰ ਰਹਿ ਵੀ ਗਏ ਭਾਈ, ਗੁੱਸਾ ਨਾ ਕਰਿਓ, ਉਹ ਟਰਾਲੀਆਂ ਭਰ ਗਈਆਂ ਸੀਗੀਆਂ ਜ਼ਿਆਦੇ, ਥਾਂ ਨਹੀਂ ਸੀਗਾ ਧਰਨ ਨੂੰ।
ਹਾਂਜੀ। ਹਾਂਜੀ।
ਅਗਲੀ ਵਾਰ ਗਏ ਜਦੋਂ ਫਿਰ ਤੁਹਾਡੇ ਵੀ ਆਵਾਂਗੇ ਭਾਈ ਰਾਸ਼ਨ ਇਕੱਠਾ ਕਰਨ। ਧੰਨਵਾਦ।
ਹਾਂਜੀ, ਸਾਰੇ ਨਗਰ ਦਾ ਬਹੁਤ ਬਹੁਤ ਧੰਨਵਾਦ, ਜਿਵੇਂ ਇਹਨਾਂ ਨਾਲ ਸਾਰੇ ਲੱਕੜ ਬਾਲਣ ਦਾ, ਰਾਸ਼ਨ ਦਾ ਸਹਿਯੋਗ ਦਿੱਤਾ। ਜਿੰਨੇ ਕੁ ਘਰ ਰਹਿ ਗਏ ਨੇ, ਕਿਉਂਕਿ ਜਿੰਨੇ ਇਹਨਾਂ ਕੋਲੇ ਦੋ ਟਰਾਲੀਆਂ ਸੀ ਉਹ ਫੁੱਲ ਭਰ ਚੁੱਕੀਆਂ ਨੇ, ਬਾਕੀ ਉੱਥੇ ਲੋੜ ਆ ਬਹੁਤ ਜ਼ਿਆਦਾ। ਇਹਨਾਂ ਨੂੰ ਫੋਨ ਆ ਰਹੇ ਸੀਗੇ ਵੀ ਜਲਦੀ ਸਾਡੇ ਕੋਲੇ ਲੈ ਕੇ ਪਹੁੰਚੋ ਜਿੰਨਾ ਵੀ ਇਕੱਠਾ ਹੋ ਗਿਆ ਰਾਸ਼ਨ ਜਾਂ ਆਪਣਾ ਲੱਕੜ ਬਾਲਣ। ਅਤੇ ਜਦੋਂ ਦੁਬਾਰਾ ਇਹਨਾਂ ਨੇ ਕੀਤਾ, ਅਸਲ ਕਲੀਅਰ ਹੋ ਜੇ ਤਾਂ ਬਹੁਤ ਸੋਹਣੀ ਗੱਲ ਆ। ਜੇ ਜਦ ਦੁਬਾਰਾ ਲੋੜ ਪਈ, ਸਾਰੇ ਪਿੰਡ ਨੇ ਜਿਵੇਂ ਹੁਣ ਸਹਿਯੋਗ ਦਿੱਤਾ, ਇਸੇ ਤਰ੍ਹਾਂ ਹੀ ਦੁਬਾਰਾ ਸਹਿਯੋਗ ਦੇਣਾ। ਸਾਰੇ ਨਗਰ ਦਾ ਬਹੁਤ ਬਹੁਤ ਧੰਨਵਾਦ ਅਤੇ ਇਸ ਜਿਹੜੇ ਸਾ ਸਾਰੇ ਸੇਵਾਦਾਰਾਂ ਦਾ ਵੀ ਬਹੁਤ ਬਹੁਤ ਧੰਨਵਾਦ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਲਾਈਕ ਜ਼ਰੂਰ ਕਰਿਓ। ਇਹ ਖਨੌਰੀ ਬਾਰਡਰ 'ਤੇ ਜਿਹੜਾ ਆਪਣਾ ਲੱਕੜ ਬਾਲਣ ਜਾ ਰਿਹਾ ਹੈਗਾ, ਉਹ ਅੱਜ ਇਸ ਟਾਈਮ ਹੁਣ ਸਟਾਰਟਿੰਗ ਆ, ਇਹਨਾਂ ਨੇ ਰੋਟੀ ਪਾਣੀ ਖਾ ਕੇ ਬਸ ਤੁਰਨਾ ਹੀ ਆ। ਅਤੇ ਇਹਨਾਂ ਦਾ ਵੀ ਸੇਵਾਦਾਰਾਂ ਦਾ ਬਹੁਤ ਬਹੁਤ ਧੰਨਵਾਦ ਅਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਲਾਈਕ ਕਰੋ। Thank you.